ਤੇ ਇੱਕ ਪਰਿਵਾਰ ਤੇ ਉਸ ਵੇਲੇ ਦੁੱਖਾਂ ਦਾ ਪਹਾੜ ਟੁੱਟਿਆ ਜਦ ਦੋ ਸਕੀਆਂ ਭੈਣਾਂ ਦੀ ਜਾਨ ਚਲੀ ਗਈ। ਤੇ ਦੱਸਿਆ ਜਾ ਰਿਹਾ ਹੈ ਕਿ ਸੱਪ ਦੇ ਡੱਸਣ ਕਰਕੇ ਦੋਵੇਂ ਕੁੜੀਆਂ ਜਿਹੜੀਆਂ ਨੇ ਉਹ ਬੇਸੁੱਧ ਹੋ ਜਾਂਦੀਆਂ ਨੇ, ਜਿਸ ਤੋਂ ਬਾਅਦ ਦੋਵਾਂ ਦੀ ਜਾਨ ਚਲੀ ਗਈ ਹੈ। ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਪਰਿਵਾਰਕ ਮੈਂਬਰ ਜਿਹੜੇ ਨੇ ਉਹਨਾਂ ਨੇ ਜਦ ਘਰ ਦੇ ਵਿੱਚ ਸੱਪ ਵੇਖਿਆ ਹੈ ਤਾਂ ਉਸ ਤੋਂ ਬਾਅਦ ਤੁਰੰਤ ਪਰਿਵਾਰ ਨੂੰ ਭਾਜੜਾਂ ਪੈ ਜਾਂਦੀਆਂ ਨੇ। ਦੱਸਿਆ ਵੀ ਜਾ ਰਿਹਾ ਹੈ ਕਿ ਇੱਥੇ ਸੱਪ ਦੇ ਡੱਸਣ ਦੇ ਚੱਲਦਿਆਂ ਦੋ ਸਕੀਆਂ ਭੈਣਾਂ, ਜਿਨ੍ਹਾਂ ਦੀ ਉਮਰ ਗਿਆਰਾਂ ਸਾਲ ਤੇ ਅੱਠ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ, ਸਕੂਲ ਦੇ ਵਿੱਚ ਪੜ੍ਹਦੀਆਂ ਇਹ ਮਾਸੂਮ ਲੜਕੀਆਂ ਜਿਨ੍ਹਾਂ ਦੀ ਜਾਨ ਚਲੀ ਗਈ। ਹਾਲਾਂਕਿ ਪਿੰਡ ਦੇ ਵਿੱਚ ਮਾਤਮ ਦਾ ਮਾਹੌਲ ਬਣਿਆ ਹੋਇਆ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇਹ ਪਰਿਵਾਰ ਜਿਹੜਾ ਹੈ ਪਿਛਲੇ ਚਾਰ ਪੰਜ ਸਾਲਾਂ ਤੋਂ ਪਿੰਡ ਪਵਾਤ ਦੇ ਵਿੱਚ ਖੇਤਾਂ ਤੇ ਬਣੀ ਇੱਕ ਮੋਟਰ ਦੇ ਨੇੜੇ ਝੁੱਗੀਆਂ ਦੇ ਵਿੱਚ ਰਹਿੰਦਾ ਹੈ। ਤੇ ਕੱਲ ਰਾਤ ਨੂੰ ਖਾਣਾ ਖਾਣ ਤੋਂ ਬਾਅਦ ਦੋਵੇਂ ਲੜਕੀਆਂ ਮੋਟਰ ਵਾਲੇ ਕਮਰੇ ਦੀ ਛੱਤ ਤੇ ਸੋ ਜਾਂਦੀਆਂ ਨੇ। ਰਾਤ ਕਰੀਬ ਇੱਕ ਵਜੇ ਲਾਈਟ ਆਉਂਦੀ ਹੈ, ਉਸ ਤੋਂ ਬਾਅਦ ਹੇਠਾਂ ਉਤਰ ਆਉਂਦੀਆਂ ਨੇ ਤੇ ਝੁੱਗੀ ਦੇ ਵਿੱਚ ਆ ਕੇ ਸੋ ਗਈਆਂ ਨੇ। ਹਾਲਾਂਕਿ ਲਾਈਟ ਜਾਣ ਤੋਂ ਬਾਅਦ ਇਹ ਛੱਤ ਤੇ ਜਦ ਗਈਆਂ ਨੇ ਤਾਂ ਦੋਵੇਂ ਲੜਕੀਆਂ ਨੇ ਉਲਟੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਜਿਸ ਤੋਂ ਬਾਅਦ ਟੱਬਰ ਨੇ ਦੇਖਿਆ ਕਿ ਲੜਕੀਆਂ ਦੀ ਹਾਲਤ ਵਿਗੜ ਰਹੀ ਹੈ। ਤਾਂ ਉਹਨਾਂ ਇਹ ਵੀ ਦੇਖਿਆ ਕਿ ਹੇਠਾਂ ਇੱਕ ਸੱਪ ਜਿਹੜਾ ਹੈ ਉਹ ਵਿਹੜੇ ਦੇ ਵਿੱਚ ਘੁੰਮ ਰਿਹਾ, ਜਿਸ ਤੋਂ ਬਾਅਦ ਕਿਹਾ ਜਾ ਰਿਹਾ ਕਿ ਦੋ ਕੁ ਵਜੇ ਦੇ ਕਰੀਬ ਲੜਕੀਆਂ ਦੇ ਮੂੰਹ ਦੇ ਵਿੱਚੋਂ ਝੱਗ ਨਿਕਲਦੀ ਹੈ ਤਾਂ ਇੱਕ ਇੱਕ ਕਰਕੇ ਦੋਵੇਂ ਲੜਕੀਆਂ ਦੇ ਸਾਹ ਨਿਕਲੇ ਨੇ, ਜਿਸ ਤੋਂ ਬਾਅਦ ਪਰਿਵਾਰ ਧਾਹਾਂ ਮਾਰ ਕੇ ਰੋ ਰਿਹਾ ਹੈ। ਇਸੇ ਦਰਮਿਆਨ ਉਹਨਾਂ ਦਾ ਇਹ ਕਹਿਣਾ ਹੈ ਕਿ ਦੋਵੇਂ ਲੜਕੀਆਂ ਨੂੰ ਸੱਪ ਨੇ ਡੰਗ ਮਾਰਿਆ, ਜਿਸ ਦੇ ਚੱਲਦਿਆਂ ਦੋਵਾਂ ਦੀ ਜਾਨ ਚਲੀ ਗਈ ਹੈ।
ਆਸ਼ਾ ਦੇਵੀ।
ਆਸ਼ਾ ਜੀ, ਕਿੰਨੇ ਬੱਚੇ ਨੇ ਤੁਹਾਡੇ?
ਚਾਰ ਕੁੜੀ ਦੋ ਮੁੰਡਾ थे।
ਕੀ ਘਟਨਾ ਵਾਪਰੀ ਸੀ ਰਾਤ?
रात में खाना खाए के लेट गई। लेट के बाद में लाइट आई गई। लाइट के बाद में पंखा लगा के नीचे सोई गई। सोई जाने के बाद में उठी, हमें टेरो के मम्मी देखो सांप आई गो। तो हम उठे, हमने देखो तो सांप बाहर निकल आओ। तो हियाँ गाल में काट खा। हम कहे बिटिया जब का बोलते हैं कान लगी, कही देखो मेरे चोट लग गई। तो हम कहे क्या तुम्हें सांपन काटो? कहे सांपन नहीं काटो। तो अनुपम प्रभु जी अनुपम कान लगी, मम्मी देखो मेरे अंगूठा में कुछ हुई गो है। तो हमने के बता का सांप काट खाओ तो मैं दबा के ले चले। उनने बोलो नहीं, वे नीचे से ऊपर चली गई छत पर, छत पर ले लेट रही जाई। तो उन्हें उल्टी आन लगी। उल्टी आन से बाद में मेरी भांजी ने टेरो तो हमने उन्हें नीचे उतारो। नीचे उतारे के फिर हम माछी घोड़ा ले गए अस्पताल। हुअन खत्म हो गई। एक लड़की हमारी हियन खत्म हो गई, एक हुअन खत्म हो गई।
ਕੀ ਕੀ ਨਾਮ ਸੀ, ਕਿੰਨੀ ਕਿੰਨੀ ਉਮਰ ਸੀ ਉਹਨਾਂ ਦੀ? ਦੋਨੇ ਪੜ੍ਹਦੀਆਂ ਸੀ ਬੱਚੀਆਂ?
हाँ, सुरभि पहले में थी, अनुपम दूसरे में थी। और का नाम ग्यारह साल की थी अनुपमा, एक आठ साल की थी।
ਬਾਈ ਜੀ, ਮੇਰਾ ਨਾਮ ਹਰਦੀਪ ਸਿੰਘ, ਪਿੰਡ ਪੁਆਤ, ਜ਼ਿਲ੍ਹਾ ਲੁਧਿਆਣਾ। ਅਤੇ
ਕੀ ਘਟਨਾ ਰਾਤ ਵਾਪਰੀ ਹੈ ਤੇ ਇਹ ਕੌਣ ਪਰਿਵਾਰ ਹੈ, ਕਿੰਨੀ ਦੇਰ ਤੋਂ ਤੁਹਾਡੇ ਕੋਲ?
ਇਹ ਪਰਿਵਾਰ ਮੇਰੇ ਕੋਲੇ ਮਤਲਬ ਯੂਪੀ ਤੋਂ ਮਜ਼ਦੂਰੀ ਕਰਨ ਆਇਆ ਹੋਇਆ। ਇਹ ਤਿੰਨ ਚਾਰ ਸਾਲ ਤੋਂ ਮੇਰੇ ਕੋਲੇ ਰਹਿ ਰਿਹਾ ਅਤੇ ਪੂਰੇ ਪਿੰਡ 'ਚ ਕੰਮ ਕਰਦਾ ਅਤੇ ਰਹਿੰਦਾ ਆਪਣੇ ਕੋਲ। ਅਤੇ ਰਾਤ ਇਹਨਾਂ ਦਾ ਮੇਰੇ ਕੋਲੇ ਤਕਰੀਬਨ ਡੇਢ ਕੁ ਵਜੇ ਫੋਨ ਆਇਆ ਬਈ ਜੀ ਇੱਕ ਬੱਚੀ ਨੂੰ ਸੱਪ ਨੇ ਕੱਟ ਲਿਆ। ਜਦੋਂ ਮੈਂ ਇੱਥੇ ਪਹੁੰਚਿਆ ਰਾਤ ਗੱਡੀ ਲੈ ਕੇ, ਅੱਧਾ ਘੰਟਾ ਤੁਹਾਨੂੰ ਪਤਾ ਹੈ ਵੀ ਘਰੇ ਤਿਆਰੀ ਤਿਊਰੀ ਕਰਦਿਆਂ ਨੂੰ ਲੱਗ ਜਾਂਦਾ। ਜਦ ਤੱਕ ਮੈਂ ਉਰੇ ਪਹੁੰਚਿਆ ਅਤੇ ਇੱਕ ਇਹਨਾਂ ਨੇ ਗੱਡੀ ਪਹਿਲਾਂ ਕਿਰਾਏ ਵਾਲੀ ਬੁਲਾ ਲਈ ਸੀ। ਅਸੀਂ ਦੋਏ ਗੱਡੀਆਂ ਲੈ ਕੇ ਜਦ ਅਸੀਂ ਇੱਥੇ ਪਹੁੰਚੇ, ਬੱਚੇ ਦੇਖੇ, ਬੱਚੇ ਜਾਣੀ ਦੋਨੋਂ ਡੈੱਡ ਸੀਗੇ। ਪਰ ਅਸੀਂ ਇਹਨਾਂ ਦਾ ਦਿਲ ਨਾ ਤੋੜਦੇ ਹੋਏ ਗੱਡੀ 'ਚ ਰੱਖੇ, ਗੱਡੀ 'ਚ ਬਿਠਾ ਕੇ ਹੌਸਪੀਟਲ ਲੈ ਕੇ ਗਏ। ਦੋ ਤਿੰਨ ਹੌਸਪੀਟਲਾਂ 'ਚ ਘੁੰਮੇ, ਸਭ ਨੇ ਉਹਨਾਂ ਨੂੰ ਡੈੱਡ ਕਰਾਰ ਦੇ ਦਿੱਤਾ ਵੀ ਇਹਨਾਂ ਨੂੰ ਘਰ ਲੈ ਜਾਓ, ਇਹਨਾਂ 'ਚ ਕੁਛ ਨਹੀਂ ਹੈ।
ਤੇ ਪਰਿਵਾਰ 'ਚ ਕਿੰਨੇ ਮੈਂਬਰ ਨੇ ਤੇ ਕਿੰਨੇ ਜਣਿਆਂ ਦੇ ਜਿਹੜੇ ਆ ਸੱਪ ਨੇ ਡੱਸਿਆ ਸੀਗਾ?
ਇਹ ਦੋ ਬੱਚਿਆਂ ਨੂੰ ਸੱਪ ਨੇ ਡੱਸਿਆ ਜੀ, ਸੱਪ ਵੀ ਇੱਥੇ ਹੀ ਹੈ, ਮਾਰਿਆ ਪਿਆ ਹੈ। ਅਤੇ ਆਪਣੇ ਛੇ ਬੱਚੇ ਸੀਗੇ ਇਹ ਅਤੇ ਇਹਨਾਂ ਦੇ ਮਾਤਾ ਪਿਤਾ ਨੇ ਦੋ। ਇਹ ਦੋ ਬੱਚਿਆਂ ਦੀ ਮੌਤ ਹੋ ਗਈ, ਚਾਰ ਜਾਣੀ ਚਾਰ ਬੱਚੇ ਪਿੱਛੇ ਰਹਿ ਗਏ।